ਸ਼ਿਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਹਲਕਾ ਪੱਛਮੀ ਦੇ ਸ਼ਿਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਦਿਲਬਾਗ ਸਿੰਘ ਅਨਗੜ ਦੀ ਅਗਵਾਈ ਵਿੱਚ ਅਨਗੜ ਵਿਖੇ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਾਬਕਾ ਮੰਤਰੀ ਅਨਿਲ ਜੋਸ਼ੀ ਉਚੇਚੇ ਤੌਰ ਤੇ ਰੈਲੀ ਵਿੱਚ ਪੁੱਜੇ ਅਤੇ ਉਹਨਾਂ ਨੇ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਤਲਬੀਰ ਸਿੰਘ ਗਿੱਲ, ਹਲਕਾ ਸੈਂਟਰਲ ਤੋਂ ਸ਼ਿਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਰਿੰਦਰ ਬਹਿਲ, ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ, ਸਰਕਲ ਪ੍ਰਧਾਨ ਗੋਰਾ ਰੰਧਾਵਾ, ਮੈਡਮ ਜਸਵਿੰਦਰ ਕੌਰ, ਸੋਹਨ ਕ੍ਰਿਸ਼ਨ, ਗੋਪਾਲ ਚਾਚੂ ਸਮੇਤ ਵੱਡੀ ਗਿਣਤੀ ਵਿੱਚ ਸ਼ਿਰੋਮਣੀ ਅਕਾਲੀ ਦਲ ਦੇ ਆਗੂ ਅਤੇ ਵਰਕਰਸ ਹਾਜ਼ਰ ਸਨ।
ਉਤਸ਼ਾਹ ਜਿਹੜਾ ਵਾ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਵਾਪਸ ਲਿਆ ਰਹੇ ਆ ਲੋਕ, ਹੁਣ ਪਾਰਲੀਮੈਂਟ 'ਚ ਤੇ ਮੁੜ ਕੇ ਸਰਕਾਰ 'ਚ। ਮੈਂ ਕਿਹਾ ਇਹ ਸਮਾਰਟ ਸਿਟੀ ਡਿਕਲੇਅਰ ਆ, ਇਹ ਸਮਾਰਟ ਸਿਟੀ ਦੇ ਵਿੱਚ ਗੰਦਿਆਂ ਨਾਲਾਂ ਦੀ ਕੋਈ ਪ੍ਰੋਵੀਜ਼ਨ ਨਹੀਂ। ਅਰਬਾਂ ਰੁਪਏ ਫੰਡ ਆ ਸੈਂਟਰ ਕੋਲ, ਪਰ ਐਮਪੀ ਨੇ ਆਪਣੇ ਇੰਟਰਸਟ ਅੱਗੇ ਰੱਖੇ ਆ, ਆਪਣੇ ਕੰਮ ਅੱਗੇ ਰੱਖੇ ਆ ਤੇ ਐਮਪੀ ਨੇ ਇਹਨਾਂ ਲੋਕਾਂ ਦੇ ਕੰਮਾਂ ਵੱਲ ਕੋਈ ਖਿਆਲ ਨਹੀਂ ਕੀਤਾ।
ਸਰਦਾਰ ਮਲਕੀਤ ਸਿੰਘ ਜੀ ਖਾਲਸਾ,
ਇਸ ਕਰਕੇ ਉਹਦਾ ਕੰਮ ਜ਼ੀਰੋ ਆ। ਪਹਿਲੀ ਵਾਰੀ ਆ, ਪਹਿਲੀ ਵਾਰੀ ਆ ਲੋਕਲ ਵਰਸਸ ਲੋਕਲ, ਲੋਕਲ ਦਾ ਲੋਕਲ ਨਾਲ ਮੁਕਾਬਲਾ ਹੋ ਰਿਹਾ।
ਸਰਦਾਰ ਮਲਕੀਤ ਸਿੰਘ ਜੀ ਖਾਲਸਾ ਸਟੇਜ ਤੇ ਆਉਣ।
ਇੱਕ ਪਾਸੇ ਕੰਮ ਆ ਆ ਸੇਵਾਦਾਰ ਜਿਹਨੇ ਰਾਤ ਦਿਨ ਕੰਮ ਕੀਤਾ ਤੇ ਇੱਕ ਪਾਸੇ ਐਮਪੀ ਆ ਜਿਹਦਾ ਜ਼ੀਰੋ ਕੰਮ ਆ।
ਹੈਲੋ ਹੈਲੋ, ਸਰਦਾਰ ਮਲਕੀਤ ਸਿੰਘ ਜੀ ਖਾਲਸਾ ਆਪਣੇ ਟੀਮ ਦੇ ਨਾਲ ਸਟੇਜ ਤੇ ਆਉਣ।
ਦੇਖੋ, ਤੁਹਾਡੇ ਸਾਹਮਣੇ ਹੀ ਆ, ਹੜ੍ਹ ਆ ਗਿਆ ਜਨਤਾ ਦਾ, ਇੱਕ ਮਨ ਬਣਾ ਕੇ ਬਹਿ ਗਏ ਆ ਵੀ ਅਨਿਲ ਜੋਸ਼ੀ ਦੀ ਜਿਹੜੀ ਜਿੱਤ ਆ, ਉਹ ਯਕੀਨ ਦੇ ਵਿੱਚ ਸੌ ਪਰਸੈਂਟ ਕੀ ਹਜ਼ਾਰ ਪਰਸੈਂਟ ਹੋ ਗਈ ਆ। ਐਲਾਨ ਹੋਣਾ ਬਾਕੀ ਆ, ਤੁਹਾਨੂੰ ਪਤਾ ਲੱਗੂ ਵੀ ਕਿੰਨੀ ਲੀਡ ਤੇ ਜਿੱਤ ਆ। ਹਰ ਹਲਕੇ ਤੋਂ ਇੱਕੋ ਹੀ ਆਵਾਜ਼ ਆ ਇਸ ਵਾਰ ਅਨਿਲ ਜੋਸ਼ੀ।
ਵਾਰਡ ਨੰਬਰ ਇਕਹੱਤਰ 'ਚ ਸਾਡੇ ਅਨਿਲ ਜੋਸ਼ੀ ਜੀ ਜਿਹੜੇ ਸ਼ਿਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਨੇ, ਬਹੁਤ ਭਾਰੀ ਜਿਹੜੀ ਰੈਲੀ ਹੋਈ ਆ, ਪੂਰਾ ਇਲਾਕਾ ਇਕੱਠਾ ਹੋਇਆ। ਸ਼ਿਰੋਮਣੀ ਅਕਾਲੀ ਦਲ ਦੀ ਇੱਥੋਂ ਪੱਕੀ ਜਿੱਤ ਹੋਊਗੀ। ਅਸੀਂ ਸ਼ਿਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਕੈਂਡੀਡੇਟ ਜਿਹੜੇ ਬਹੁਤ ਵਧੀਆ ਇਨਸਾਨ, ਕੰਮ ਕਰਨ ਵਾਲੇ ਇਨਸਾਨ ਨੇ। ਦਸ ਸਾਲ ਉਹ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ, ਉਹਨਾਂ ਪੂਰਾ ਆਪਣੇ ਹਲਕੇ ਦੇ ਵਿੱਚ ਬਹੁਤ ਵਧੀਆ ਕੰਮ ਕਰਾਇਆ। ਉਮੀਦ ਆ ਅਸੀਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ ਤੇ ਸਾਡੇ ਇਲਾਕੇ ਦੇ ਕੰਮ ਜਿਹੜੇ ਉਹ ਵੀ ਵਧੀਆ ਢੰਗ ਨਾਲ ਹੋਣਗੇ।